ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਹਿਬ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਇਹ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਰੇ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਿਛਲੀ ਵੀਡੀਓ ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰੇ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਤੇ ਸਪੋਰਟ ਕਰਿਆ ਹੈ ਨਾ ਚੈਨਲ ਨੂੰ। ਬਸ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ। ਤੇ ਅੱਜ ਹੈਗਾ ਜੀ ਕਰਵਾ ਚੌਥ ਦਾ ਤਿਉਹਾਰ ਹੈ ਨਾ, ਤੇ ਕਈ ਭੈਣਾਂ ਨੇ ਮਤਲਬ ਵਰਤ ਰੱਖੇ ਹੋਣਗੇ ਤੇ ਸ਼ਾਮ ਨੂੰ ਅਰਘ ਵਗੈਰਾ ਦੇਣਗੀਆਂ ਚੰਦਰਮਾ ਨੂੰ, ਹਨਾ। ਪਰ ਜੀ ਆਪਾਂ ਵਰਤ ਨਹੀਂ ਰੱਖਦੇ ਹੈਗੇ ਤੇ ਵਰਤ ਤਾਂ ਆਪਾਂ ਨਹੀਂ ਰੱਖੇ ਹੈਗੇ, ਬਸ ਤਿਉਹਾਰ ਮਨਾ ਲੈਂਦੇ ਹੁੰਦੇ ਆ। ਤੇ ਇੱਦਾਂ ਵੀ ਚਲੋ ਸਾਲ ਬਾਅਦ ਆਉਂਦਾ ਤਿਉਹਾਰ ਵੀ ਚਲੋ ਮਨਾ ਲੈਂਦੇ ਆ, ਹਨਾ। ਤੇ ਬਸ ਤਿਉਹਾਰ ਵਾਲੇ ਦਿਨ ਆਪਾਂ ਤੁਹਾਨੂੰ ਦੱਸਦੇ ਆ ਕੀ ਕੁਛ ਬਣਾਉਂਦੇ ਆ ਤੇ ਆਪਾਂ ਜੋ ਕੁਛ ਕਰਾਂਗੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਬਾਕੀ ਜੀ ਫੁੱਲ ਸਪੋਰਟ ਜ਼ਰੂਰ ਕਰਿਓ ਤੇ ਵੀਡੀਓ ਵਧੀਆ ਲੱਗਦੀ ਨੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਬਾਕੀ ਬਾਹਰ ਫਿਰ ਰਹੇ ਨੇ ਬੱਚੇ, ਤੇ ਇੱਕ ਸਾਈਕਲ ਚੱਕੀ ਫਿਰਦਾ, ਇੱਕ ਪਤਾ ਨਹੀਂ ਉਹ ਜਿਹੜੇ ਕੈਂਡੀਆਂ ਸੀਗੀਆਂ ਉਹ ਲੋਡ ਕਰਦਾ ਫਿਰਦਾ। ਤੇ ਮੈਂ ਆਈ ਸੀਗੀ ਇੱਥੇ ਰਸੋਈ ਦੇ ਵਿੱਚ ਤੇ ਇੱਥੇ ਨਾ ਆਪਾਂ ਛੋਲੇ ਧਰਨੇ ਆ ਉਬਲਣੇ, ਰਾਤ ਦੇ ਭਿਉਂ ਕੇ ਰੱਖੇ ਹੋਏ ਨੇ ਮੈਂ। ਹੁਣ ਇਹਨਾਂ ਨੂੰ ਉਬਾਲਾਂਗੇ ਕੁੱਕਰ ਦੇ ਵਿੱਚ। ਤੇ ਸ਼ਾਮ ਨੂੰ ਆਪਾਂ ਬਣਾਵਾਂਗੇ ਛੋਲੇ ਪੂਰੀਆਂ, ਨਾਲ ਮਿੱਠਾ ਬਣਾਵਾਂਗੇ। ਤੇ ਕੀ ਕੁਛ ਬਣਾਉਂਦੇ ਆ ਤੁਹਾਨੂੰ ਤੁਸੀਂ ਦੇਖਿਓ ਅੱਗੇ ਵੀਡੀਓ ਦੇ ਵਿੱਚ, ਨਾਲ ਨਾਲ ਬਣੇ ਰਹੋ। ਤੇ ਆਪਾਂ ਪਹਿਲਾਂ ਛੋਲੇ ਧਰ ਦਈਏ ਨਾ ਸਾਰਿਆਂ ਨਾਲੋਂ ਪਹਿਲਾਂ। ਤੇ ਕੁੱਕਰ ਆਪਾਂ ਨੇ ਧਰਤਾ, ਬੈਕ ਕੈਮਰੇ ਨਾਲ ਹੈਲੋ ਕਹਦੇ ਹੁਣ ਮਿਲ।
ਨਾ।
ਇੱਕ ਮਿੰਟ। ਲਓ ਲਓ ਜੀ, ਮਿਲੋ ਇੱਧਰ ਜਸਕਰਨ ਨੂੰ, ਸਾਈਕਲ ਲਈ ਫਿਰਦਾ ਅੱਜ, ਉੱਪਰ ਚੜਾ ਲਈ ਇਹਨੇ ਕੋਠੇ ਤੇ। ਹੈਲੋ ਕਹਿ, ਸੰਗਦਾ?
ਇਹ ਸਾਈਕਲ ਛੋਟੀ ਆ, ਵੱਡੀ ਤਾਂ ਥੱਲੇ ਖੜੀ ਆ ਕਿਤੇ ਚੈਨ।
ਅੱਛਾ, ਹੈਲੋ ਤਾਂ ਕਹਦੇ ਫਿਰ।
ਮੈਂ ਨਹੀਂ ਕਹਿੰਦੀ।
ਹੂੰ।
ਨਹੀਂ।
ਸੰਗ ਲੱਗਦੀ ਆ। ਚਲੋ ਜੀ, ਅੱਜ ਇਹ ਸੰਗਦਾ ਏ, ਅੱਜ ਇਹ ਲੁਕ ਗਿਆ ਚੰਦਰਮਾ ਵਾਂਗੂ, ਹਨਾ। ਇਹ ਰਾਤ ਨੂੰ ਨਿਕਲੂਗਾ ਅੱਜ, ਰਾਤ ਨੂੰ ਨਿਕਲੂਗਾ।
ਰਾਤ ਨੂੰ ਤੋਰੀ ਛੱਡਣੀ ਆ।
ਤੋਰੀ ਛੱਡਣੀ ਆ। ਲਓ ਜੀ, ਆਪਾਂ ਇੱਧਰ ਆਪਣਾ ਕੰਮ ਕਰਦੇ।
ਤੋਰੀ, ਤੋਰੀ।
ਚੰਗਾ ਫਿਰ ਪਿੱਛੇ ਲੈ ਜਾ ਇਹਨੂੰ। ਲੈ ਲੈ ਜਾ। ਤੇ ਹਾਂਜੀ, ਇੱਧਰ ਆਪਾਂ ਨੇ ਧਰ ਲਿਆ ਪਾਣੀ।
ਬਿਨਾਂ ਦੇਖ ਸਕਦੇ।
ਸਾਰਿਆਂ ਨਾਲੋਂ ਪਹਿਲਾਂ ਪਾਵਾਂਗੇ ਛੋਲੇ ਧੋ ਕੇ ਸਮਾਰ ਕੇ। ਪਾਣੀ ਆਪਾਂ ਨੇ ਪਹਿਲਾਂ ਗਰਮ ਹੋਣਾ ਧਰਤਾ ਸੀਗਾ। ਤੇ ਇਹਦੇ ਵਿੱਚ ਤੁਸੀਂ ਚਾਹੁੰਦੇ ਹੋ ਤਾਂ ਮਿੱਠਾ ਸੋਡਾ ਪਾ ਸਕਦੇ ਹੋ, ਪਰ ਮੈਂ ਨਹੀਂ ਪਾਉਂਦੀ ਹੁੰਦੀ। ਤੇ ਸਿਰਫ ਛੋਲੇ ਉਬਾਲਣ ਲਈ ਆਪਾਂ ਪਾਵਾਂਗੇ ਇੱਕ ਚਮਚਾ ਨੂਣ ਦਾ, ਬਸ। ਤੇ ਇਹ ਪਾ ਕੇ ਆਪਾਂ ਲਾ ਦਾਂਗੇ ਇਹਦਾ ਢੱਕਣ।
ਹਾਂਜੀ, ਆਪਾਂ ਨੇ ਢੱਕਣ ਲਾਤਾ ਕੁੱਕਰ ਦਾ, ਹੁਣ ਇੱਕ ਦੋ ਸੀਟੀਆਂ ਵਜਾਵਾਂਗੇ ਇਹਦੀਆਂ, ਬਾਕੀ ਫਿਰ ਤੁਹਾਨੂੰ ਦੱਸਦੇ ਹਾਂ ਅੱਗੇ। ਹੋਰ ਸਬਜ਼ੀ ਬਣਾਵਾਂਗੇ, ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਆਪਾਂ ਭਟੂਰਿਆਂ ਦਾ ਆਟਾ ਤਿਆਰ ਕਰ ਲਈਏ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਗੁੰਨਣਾ ਭਟੂਰਿਆਂ ਵਾਸਤੇ ਆਟਾ, ਤਾਂ ਜੋ ਆਪਣੇ ਭਟੂਰੇ ਫੁੱਲੇ ਫੁੱਲੇ ਆਉਣ। ਨਾਲ ਸੂਜੀ ਦਾ ਕੜਾਹ ਬਣਾ ਲੈਂਦੇ ਹਾਂ ਛੋਲਿਆਂ ਨਾਲ, ਪੂਰੀਆਂ ਨਾਲ। ਲਓ ਜੀ, ਇੱਥੇ ਮੈਂ ਲੱਗ ਗਈ ਸੂਜੀ ਦਾ ਕੜਾਹ ਬਣਾਉਣ। ਸੂਜੀ ਦਾ ਕੜਾਹ ਬਣਾਵਾਂਗੇ ਨਾਲ ਆਪਾਂ ਛੋਲੇ ਭਟੂਰਿਆਂ ਦੇ ਨਾਲ। ਤੇ ਦੇਸੀ ਘਿਓ ਪਾਤਾ ਆਪਾਂ ਨੇ ਗਰਮ ਹੋਣਾ, ਤੇ ਇੱਕ ਕੌਲੀ ਸੂਜੀ। ਸਾਰਾ ਸਮਾਨ ਮੈਂ ਇਕੱਠਾ ਕਰ ਲਿਆ, ਚੀਨੀ, ਪਾਣੀ, ਤੇ ਵਿੱਚ ਇਹਦੇ ਪਾਵਾਂਗੇ ਦਾਖਾਂ ਤੇ ਖੋਪਾ ਚੀਰ ਕੇ ਰੱਖ ਲਿਆ ਆਪਾਂ ਨੇ। ਥੋੜਾ ਹੀ ਬਣਾਵਾਂਗੇ, ਜ਼ਿਆਦਾ ਨਹੀਂ ਬਣਾਉਂਦੇ ਹੈਗੇ। ਫਿਰ ਫਿਓਮੀਆਂ ਵੀ ਹੋ ਜਾਣੀਆਂ ਨੇ ਨਾਲ, ਵਰਤਾਂ ਵਾਲੇ ਦਿਨ ਫਿਓਮੀਆਂ ਬਣਾਉਂਦੇ ਹੁੰਦੇ ਅਸੀਂ, ਉਹ ਬਣਾਵਾਂਗੇ ਨਾਲ। ਸਹਿਜ ਤਾਂ ਕਹਿੰਦਾ ਸੀ ਮੰਮੀ ਰਹਿਣ ਦੇ, ਕਹਿੰਦਾ ਵੀ ਆਹ ਕੜਾਹ ਨਾਲ ਬਣਾਉਣ ਨੂੰ ਵੀ ਫਿਓਮੀਆਂ ਹੈਗੀਆਂ ਨੇ, ਪਰ ਮੈਂ ਕਿਹਾ ਨਹੀਂ, ਵੀ ਵਧੀਆ ਲੱਗਦਾ ਮੈਨੂੰ, ਵੀ ਨਾਲੇ ਇਹ ਵੀ ਮਿੱਠਾ ਬਣਾਵਾਂਗੇ ਕੜਾਹ ਆਪਾਂ ਸੂਜੀ ਦਾ। ਹਾਂ, ਹਾਂ, ਤੂੰ ਵੀ ਕਹਿਣਾ। ਜਸਕਰਨ ਕਹਿੰਦਾ, ਮੈਂ ਨਹੀਂ ਕਹਿੰਦਾ ਹੈਗਾ। ਫਿਰ ਮੈਂ ਕਿਹਾ ਵੀ ਇਹ ਚੀਜ਼ਾਂ ਇੱਥੇ ਬਣਾ ਲੈਂਦੀ ਆ, ਬਾਕੀ ਆਪਾਂ ਚੁੱਲ੍ਹੇ ਤੇ ਬਣਾਵਾਂਗੇ ਸਾਰਾ। ਜਦੋਂ ਆਪਣੇ ਹਲੇ ਛੋਲੇ ਤਾਂ ਧਰੇ ਹੋਏ ਨੇ ਉੱਧਰ, ਛੋਲੇ ਉਬਲਦੇ ਨੇ ਜਨੂੰ, ਤੇ ਜਦੋਂ ਇਹ ਬਣ ਜਾਂਦਾ ਆਪਣਾ। ਤੇ ਫੋਮੀ ਆਪਾਂ ਫੇਰ ਬਣਾ ਲਾਂਗੇ ਜਦੇ। ਉਹ ਤਾਂ ਜਦੇ ਬਸ ਦੁੱਧ ਨੂੰ ਉਬਾਲੀ ਦਿੱਤੀ ਤੇ ਵਿੱਚ ਪਾਈਆਂ, ਮਿੰਟੋ ਮਿੰਟ ਬਣ ਜਾਂਦੀਆਂ ਨੇ। ਤੁਹਾਨੂੰ ਪਤਾ ਹੀ ਆ, ਜਿਹੜੀ ਫੋਮੀਆਂ ਹੁੰਦੀਆਂ ਨੇ ਜਦੇ ਮਤਲਬ ਸਖਤ ਜਿਹੀਆਂ ਹੋ ਜਾਂਦੀਆਂ ਨੇ, ਦੁੱਧ ਦੇ ਵਿੱਚ ਬਹੁਤ ਫੁੱਲਦੀਆਂ ਨੇ ਪਾਉਂਦੀ ਸਾਰੇ। ਇੱਧਰ ਰੱਖ ਲਿਆ ਸਾਰਾ ਸਮਾਨ ਰੈਡੀ ਕਰਕੇ ਆਪਾਂ ਨੇ, ਤੇ ਬਸ ਸੂਜੀ ਭੁੰਨ ਲਈਏ। ਅੱਜ ਵਾਲਾ ਵਲੌਗ ਪਤਾ ਨਹੀਂ ਆਪਣਾ ਲੰਬਾ ਹੀ ਹੋ ਜਾਊਗਾ, ਥੋੜੇ ਥੋੜੇ ਨਾਲ ਕਾਫੀ ਬਣ ਜਾਣਾ। ਚਲੋ। ਹਾਂ ਪੁੱਤ। ਲਓ ਜੀ, ਫੇਰ ਦਿਖਾਉਂਦੇ ਤੁਹਾਨੂੰ, ਭੁੰਨ ਲਈਏ ਸਮਾਰ ਕੇ। ਹਾਂਜੀ, ਸੂਜੀ ਆਪਣੀ ਭੁੱਜ ਗਈ ਤੇ ਇਹਦੀ ਭੁੱਜੀ ਦੀ ਇਹ ਨਿਸ਼ਾਨੀ ਆ ਵੀ ਇਹਨਾਂ ਨੇ ਘਿਓ ਛੱਡ ਦਿੰਦਾ ਹੈ ਨਾ, ਕੋਈ ਵੀ ਆਪਾਂ ਦੇਗ ਵਗੈਰਾ ਬਣਾਈਏ ਤੇ ਉਹ ਘਿਓ ਛੱਡ ਦਿੰਦਾ ਜਿਹੜਾ ਆਪਾਂ ਨੇ ਪਾਇਆ ਹੁੰਦਾ। ਤੇ ਹੁਣ ਵਿੱਚੇ ਪਾ ਦਾਂਗੇ ਦਾਖਾਂ, ਦਾਖਾਂ ਤੇ ਖੋਪਾ। ਚੀਨੀ ਪਾਵਾਂਗੇ ਥੋੜੀ ਜਿਹੀ, ਰੱਖ ਲੂੰਗੀ, ਜ਼ਿਆਦਾ ਨਾ ਹੋ ਜਾਵੇ ਚੀਨੀ।
ਬਸ ਨਾਲ ਦੀ ਨਾਲੇ ਪਾ ਦਾਂਗੇ ਆਪਾਂ ਪਾਣੀ ਜਿੰਨਾ ਕੁ ਪਊਗਾ। ਵਾਹਿਗੁਰੂ। ਸਖਤ ਹੋ ਜਾਂਦਾ ਹੈ, ਬਾਅਦ ਚ ਥੋੜਾ ਵੱਧੇ ਪਾਵਾਂਗੇ ਪਾਣੀ। ਬਾਅਦ ਪਿਆ ਪਿਆ ਸਖਤ ਹੋ ਜਾਂਦਾ ਸੂਜੀ ਦਾ ਕੜਾਹ ਆਪਣਾ। ਹਾਂਜੀ, ਸੂਜੀ ਦਾ ਕੜਾਹ ਬਣ ਕੇ ਆਪਣਾ ਤਿਆਰ ਹੋ ਗਿਆ। ਬਸ ਇਹਨੂੰ ਲਾ ਕੇ ਢੱਕ ਦਾਂਗੇ। ਇੱਧਰ ਆਪਣੇ ਛੋਲੇ ਫਰਿੱਜ ਚੁੱਕੇ ਦੇਖ ਲੈਂਦੇ ਇੱਕ ਵਾਰ ਖੋਲ ਕੇ। ਬਸ ਬਣੇ ਹੋਏ ਨੇ ਲਗਭਗ। ਇਹਨੂੰ ਵੀ ਤੜਕਾ ਲਾ ਲਾਂਗੇ ਛੋਲੇ ਤੇ ਸਬਜ਼ੀ ਨੂੰ ਤੜਕਾ ਲਾ ਕੇ। ਮੈਂ ਤੜਕਾ ਲੈਣਾ ਥੋੜਾ। ਬਣੇ ਹੋਏ ਨੇ ਬਸ। ਹਾਂਜੀ, ਇੱਥੇ ਆਪਾਂ ਭਟੂਰਿਆਂ ਦਾ ਆਟਾ ਤਿਆਰ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਲੈ ਲਿਆ ਇਹ ਮੈਦਾ। ਮੈਦੇ ਦੇ ਵਿੱਚ ਇੱਕ ਕੌਲੀ ਦਹੀਂ ਦੀ ਇਹ ਪਾਵਾਂਗੇ। ਖੱਟਾ ਦਹੀਂ ਚਾਹੀਦਾ ਆਟਾ ਗੁੰਨਣ ਵਾਸਤੇ। ਤੇ ਖੱਟਾ ਦਹੀਂ ਪਾਉਣ ਤੋਂ ਬਾਅਦ ਇੰਨਾ ਚਮਚਾ ਪਾਵਾਂਗੇ ਆਪਾਂ ਨੂਣ ਦਾ, 2 ਚਮਚੇ ਪਾਵਾਂਗੇ ਸੂਜੀ ਦੇ, 1 ਚਮਚਾ ਪਾਵਾਂਗੇ ਚੀਨੀ ਦਾ, ਇੰਨਾ ਪਾਵਾਂਗੇ ਆਪਾਂ ਬੇਕਿੰਗ ਪਾਊਡਰ। ਤੇ ਮੈਂ ਇਹਦੇ ਵਿੱਚ ਥੋੜੀ ਜਿਹੀ ਮੇਥੀ ਪਾਉਂਗੀ, ਤੁਸੀਂ ਪਾਉਣੀ ਆ ਤਾਂ ਪਾ ਸਕਦੇ ਹੋ, ਨਹੀਂ ਸਕਿਪ ਕਰ ਸਕਦੇ ਹੋ। ਤੇ ਇਹ ਪਾਵਾਂਗੇ ਆਪਾਂ ਘਿਓ। ਸਾਰਾ ਕੁਝ ਪਾ ਕੇ ਆਪਾਂ ਇਹਨੂੰ ਮਿਕਸ ਕਰ ਲਾਂਗੇ, ਰਲਾ ਲਾਂਗੇ ਤੇ ਫਿਰ ਇਹਨੂੰ ਥੋੜਾ ਥੋੜਾ ਪਾਣੀ ਪਾ ਕੇ ਗੁੰਨਾਂਗੇ। ਥੋੜਾ ਥੋੜਾ ਪਾਣੀ ਪਾ ਕੇ ਬਸ ਗੁੰਨ ਲਾਂਗੇ। ਇੱਕ ਲੱਖ ਪਾਣੀ ਨਹੀਂ ਪਾਉਣਾ, ਫਿਰ ਜ਼ਿਆਦਾ ਆਪਣਾ ਆਟਾ ਪਤਲਾ ਹੋ ਜਾਊਗਾ। ਠੀਕ ਜਿਹਾ ਰੱਖਣਾ। ਲਓ ਜੀ, ਆਟਾ ਆਪਣਾ ਗੁੰਨ ਹੋ ਗਿਆ। ਥੋੜਾ ਜਿਹਾ ਘਿਓ ਦਾ ਹੱਥ ਹੋਰ ਲਾ ਲਾਂਗੇ।
ਘਿਓ ਦਾ ਹੱਥ ਲਾ ਲਾ ਕੇ ਨਾ ਸੈੱਟ ਕਰ ਦਾਂਗੇ। ਹੁਣ ਇਹਨੂੰ ਰੱਖਾਂਗੇ ਰੈਸਟ ਤੇ, ਜਿਹਨੂੰ ਆਪਾਂ ਹੋਰ ਕੰਮ ਕਰ ਲੈਂਦੇ ਹਾਂ।
ਦੇਖੀ ਮਗਰ ਲੱਗ ਜਾਂਦੇ। ਪਾਪਾ, ਰੰਗ ਕਰ ਲਾ। ਰੰਗ ਮੰਗਦੇ ਆ, ਮੰਗਦੇ ਆ। ਮੋਟਰਸਾਈਕਲ ਤੇ ਤੇਲ ਕੱਚ ਲਾਉ ਨਹੀਂ ਪਊਗਾ। ਥੋੜਾ ਕੀ ਪੈਣਾ, ਬਾਹਲਾ ਤਾਂ ਨਹੀਂ ਪੈਣਾ।
ਫਿੱਟ ਕਰਨ ਲੱਗੀ ਕਰ ਦਿੰਦੇ, ਅੰਦਰ ਵੀ ਹੋਣਾ।
ਅੰਦਰ ਹੀ ਨਾ ਕਰਨਾ।
ਅੱਛਾ। ਮੰਮੀ, ਹਾਂ।
ਹਾਂਜੀ, ਸਬਜ਼ੀ ਆਪਣੀ ਰਿੱਝ ਚੁੱਕੀ, ਕਿਉਂਕਿ ਛੋਲੇ ਤਾਂ ਬਣੇ ਹੋਏ ਸੀ, ਬਸ ਤਰੀ ਰਝਾਉਣੀ ਸੀਗੀ। ਤੇ ਇੰਨੀ ਕੁ ਤਰੀ ਰੱਖੀ ਆਪਾਂ ਨੇ, ਇੰਨੀ ਕੁ ਇਕੱਠੇ। ਤੇ ਮੇਥੀ ਰਹਿੰਦੀ ਹੈ ਪਾਉਣ ਤੋਂ।
ਮੰਮੀ,
ਮੇਥੀ ਪਾ ਕੇ ਨਾ ਥੋੜ੍ਹਾ ਜਿਹਾ ਚਿਰ ਹੋਰ ਸੇਕ ਲਵਾਉਣਾ।
ਮੇਰਾ ਤੈਨੂੰ ਪਤਾ ਮੰਮਾ ਆਪਣਾ ਮਾਰਨੀ ਆਣਾ।
1-1.5 ਚਮਚਾ ਮੇਥੀ ਦਾ ਪਾ ਦਾਂਗੇ। ਮੇਥੀ ਤਾਂ ਜਿੰਨੀ ਪਾਈ ਹੋਵੇ ਉਨੀ ਵੱਧ ਵਧੀਆ ਲੱਗਦੀ ਹੈ, ਟੇਸਟੀ ਲੱਗਦੀ ਆ। ਦਾਲ ਸਬਜ਼ੀ ਡੁੱਲ ਗਈ ਬਾਹਰ। ਸੇਕ ਬਹੁਤ ਜ਼ਿਆਦਾ ਚੁੱਲ੍ਹੇ 'ਤੇ ਤਾਂ ਬਹੁਤ ਛੇਤੀ ਬਣਦੀ ਦਾਲ ਸਬਜ਼ੀ। ਬਸ ਹੁਣ ਆਪਾਂ ਧਰਾਂਗੇ ਕੜਾਹੀ, ਇਹਨੂੰ ਲਾ ਦਾਂਗੇ ਥੱਲੇ।
ਨਹੀਂ ਜਾਵੇ।
ਮੈਂ ਤਾਂ ਨਹੀਂ ਵੇਚਣ ਦਾ ਹੈ ਆਉਂਦਾ ਨਹੀਂ ਨਾ।
ਫੜਾ ਬੰਦ ਕਰ।
ਇੱਕ ਮਿੰਟ ਪਹਿਲਾਂ ਹੱਥ ਲਾ ਦੇ।
ਅੰਦਰ ਅੰਦਰ ਪਾਵੇ ਹੱਥ ਲਾਲ ਜਾਵੇ।
ਅਰਸ਼ ਦਾ ਦੇ ਦੇ।
ਬੜੀ ਹੋ ਗਈ ਜਮੀ ਮਿਰਚ।
ਥੋੜਾ ਬੜਾ ਰੱਖ, ਚੱਕਲੇ ਜਿੱਡਾ ਰੱਖ ਪਾਣੀ ਫਿਰ ਬੜੇ ਬੜੇ ਦਿੱਤਾ।
ਤੇਰੀ ਕੜਾਹੀ ਵੀ ਛੋਟੀ ਹੈ, ਤੇਲ ਵੀ ਨਹੀਂ ਜਾਂਦਾ। ਤੇਲ ਦਾ ਨਹੀਂ ਹੈਗਾ, ਬੜੇ ਬੜੇ ਫੁੱਲ ਬੜਾ ਕਰ ਦੇ। ਮੰਮੀ, ਪਤਲਾ ਹੋਣਾ ਚਾਹੀਦਾ। ਪੂਰਾ ਮਜ਼ਾ ਆਉਣਾ ਖਾ।
ਬੰਦ ਨਹੀਂ ਹੁੰਦੀ ਟੂਟੀ, ਪਕੜੇ ਨਾ ਟੁੱਟੀ, ਨਾ ਘੱਟ ਹੋਣੀ ਨਾ ਵੱਧ, ਬਹੁਤ ਜੇ ਘੱਟ ਆ ਵੱਧ ਆਊਗਾ। ਬੰਦ ਨਹੀਂ ਹੁੰਦੀ ਜਦ ਤੱਕ,
ਮੈਂ ਤਾਂ ਵਿੰਗੇ ਤੇ ਵਿੰਗੇ ਹੁੰਦੇ ਨੇ ਉਹ ਵੀ ਹਨਾ।
ਵਿੱਚ ਦਾ ਤੇਲ ਭਰ ਦੇ,
ਜਦ ਤੱਕ ਨਾ ਅੱਗੇ ਨਹੀਂ ਹਟਦਾ ਨਾ, ਟੂਟੀ ਬੰਦ ਨਹੀਂ ਹੁੰਦੀ ਦਾ।
ਤੇਲ ਭਰ ਦੇ ਵਿੱਚ।
ਮਾੜਾ ਚੱਕ ਲੈ ਥੱਲੇ, ਚੱਕ ਲੈ ਬਾਹਰ ਹੋ ਦੂਗਾ। ਇਹਦੇ ਕਰਕੇ ਲੈ।
ਬਸ ਤੇਲ ਭਰ ਗਿਆ ਹੁਣ।
ਜੋ ਬਲੇ ਸੋਹਣੇ ਹਾਲ ਦਾ ਯਾ ਕਾਨ ਬੋਲੇ ਸੋਹਣੇ ਹਾਲ ਜੋ।
ਹੁਣ ਦੇਖੀ ਜਾਊ।
ਕੱਢ ਦੇ।
ਸਤਿ ਸ੍ਰੀ ਅਕਾਲ। ਹੋ
ਆਹ ਉਹ ਨਹੀਂ ਸਹੀ ਉਹ ਕਰੀ
ਸਤਿ ਸ੍ਰੀ ਅਕਾਲ,
ਆਹ ਵਧੀਆ ਚੱਲ
ਆ ਇੱਕ ਮਿੰਟ, ਇੱਕ ਮਿੰਟ,
ਐਵੇਂ ਨਾ ਇਹ ਹੁੰਦਾ ਮਿੰਟਾਂ ਚ 15 ਮਿੰਟ ਦਾ ਕੰਮ 5 ਸਾਈਡ ਚ ਕਰ, 5 ਮਿੰਟਾਂ 'ਚ ਕਰ ਦਿੰਦੇ। ਘੰਟੇ ਦਾ ਕੰਮ 15, ਕਈ ਕਈ ਲੋਕ ਅੱਧਾ ਅੱਧਾ ਘੰਟਾ, ਘੰਟਾ ਘੰਟਾ ਨਹੀਂ ਬਾਹਰ ਨਿਕਲਦੇ ਨਾਲ।
ਕੱਢ ਦੇ, ਕੱਢ ਦੇ। ਉੱਤੇ ਤੇਲ ਪਾਈ ਚਲੋ ਜੀ, ਤੇਲ ਪਾ ਦੇ ਉੱਤੇ।
ਕੀ ਪਾ
ਪਾਸਾ ਲਾ ਲੈ,
ਦੇਖੀ ਮੇਰੇ ਨਾਲ ਕਿੰਨੀ ਸਵਾਦ ਬਣਾਊਗਾ। ਹਜੇ ਖੋਲੂਗੀ।
ਦੱਬ ਇਹਨੂੰ, ਦੱਬ ਵਿੱਚ ਕੱਢ ਲੈ, ਕੱਢ ਲੈ, ਟੇਢਾ ਕਰਕੇ ਕੱਢ ਲੈ, ਟੇਢਾ ਕਰਕੇ ਕੱਢ ਲੈ।
ਕੱਢ ਜਾ, ਉਹਨੂੰ ਹਿਲਾ ਦਾਂਗੇ।
ਉਹ ਲਾਲ ਹੋ ਗਈ, ਰੜ ਗਈ ਐਨ। ਕੱਢ ਲੈ, ਕੱਢ ਲੈ, ਜਲ ਜਣੀ। ਟੇਢੀ ਕਰ ਲੈ, ਨਾਲ ਲਾ ਲੈ। ਹਾਂ, ਟੇਢੀ ਕਰ ਲੈ, ਟੇਢੀ ਟੇਢੀ ਕਰ ਲੈ ਨਾਲ।
ਤੇਲ ਪਾ ਉੱਪਰ।
ਹਾਂ, ਪਾਉਂਗਾ ਤਾਂ ਹੀ ਆ, ਵੱਡੀ ਮੋਹ ਲਾਈਆਂ ਨੇ ਤੇਰਾ। ਸਾਈਡ ਤੇ ਨਹੀਂ ਹੁੰਦੀ ਵਾਲੀ, ਤੇਲ ਸਵਾ ਪਾਵਾਂ।
ਉਹ ਬੜੀਆਂ ਹੁੰਦੀਆਂ ਮੈਨੂੰ ਲੱਗਦਾ ਉਹਨਾਂ ਦੀ ਕੜਾਹੀਆਂ ਹਨਾ।
ਹੋਰ ਕੀ ਨਹੀਂ।
ਉੱਪਰ ਥੱਲੇ ਦੇ ਵਿੱਚ। ਬਸ ਚੱਕ ਦੇ। ਚੱਕ ਲੈ। ਤੇਲ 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 ਟੇਢੀ ਕਰ ਲੈ ਨਾਲ। ਹਾਂ, ਕਰ ਕਰ ਟੇਢੀ। ਹਾਂ ਹਾਂ ਹਾਂ। ਭਟੂਰੇ, ਛੋਲੇ ਭਟੂਰੇ।
ਛੋਲੇ ਦਾ ਦਿਖਾ।
ਛੋਲਿਆਂ ਦੀ ਸਬਜ਼ੀ ਉਹ ਬਸ।
ਛੋਲੇ ਦਾ ਦਿਖਾ।
ਹਾਂਜੀ, ਆਪਣਾ ਸਾਰਾ ਖਾਣਾ, ਸਪੈਸ਼ਲ ਖਾਣਾ ਵਰਤ ਵਾਲਾ ਤਿਆਰ ਹੋ ਚੁੱਕਿਆ। ਸਪੈਸ਼ਲ ਆਪਣੇ ਘਰੇ ਵਰਤਾਂ ਨੂੰ ਬਣਦਾ ਹੁੰਦਾ। ਵੈਸੇ ਆਪਾਂ ਵਰਤ ਨਹੀਂ ਰੱਖਦੇ ਹੈਗੇ। ਉਹ ਬੱਚੇ ਮੈਨੂੰ ਕਹਿੰਦੇ ਸੀਗੇ, ਕਹਿੰਦੇ ਮੰਮੀ ਤਾਂ ਵਰਤ ਰੱਖਿਆ। ਮੈਂ ਕਿਹਾ ਨਹੀਂ, ਮੈਂ ਕਿਹਾ ਆਪਾਂ ਵਰਤ ਰੱਖਦੇ ਹੁੰਦੇ ਹਾਂ ਖਾਣ ਪੀਣ ਦਾ, ਆਪਾਂ ਦੂਸਰੇ ਲੋਟ ਵਰਤ ਨਹੀਂ ਰੱਖਦੇ, ਆਪਾਂ ਖਾਣ ਪੀਣ ਦਾ ਵਰਤ ਰੱਖਦੇ ਹਾਂ। ਇਹ ਆਪਾਂ ਨੇ ਬਣਾ ਦਿੰਦੇ ਹਾਂ। ਸਾਰਾ ਸਮਾਨ ਰੈਡੀ ਆਪਣਾ ਬਿਲਕੁਲ। ਇਹ ਹੈਗੀ ਹੈ ਸਬਜ਼ੀ ਛੋਲਿਆਂ ਦੀ ਤੇ ਸੂਜੀ ਦਾ ਕੜਾਹ, ਪੂਰੀਆਂ, ਉਹ 'ਚ ਵੀ ਪੂਰੀਆਂ ਨੇ, ਭਟੂਰੇ, ਤੇ ਇਹ ਹੈਗੀਆਂ ਨੇ ਆਪਣੀਆਂ ਫੋਮੀਆਂ। ਦੇਖੋ, ਇਹ ਫੋਮੀਆਂ ਹੁੰਦੀਆਂ ਨੇ, ਬਸ ਦੁੱਧ ਵਿੱਚ ਪਾਉਂਦੀ ਸਾਰੇ ਘੁਲ ਜਾਂਦੀਆਂ ਨੇ। ਇਹ ਬਣਾਈਆਂ ਨੇ ਇੱਕ ਆਪਾਂ ਨੇ, ਇਹ ਟੇਸਟ ਲੱਗਦੀਆਂ ਨੇ। ਤੇ ਆਪਾਂ ਕਰਦੇ ਹਾਂ ਥਾਲੀ ਤਿਆਰ। ਲਓ ਜੀ, ਆਪਾਂ ਲਾਉਣ ਲੱਗੇ ਆ ਵਰਤ ਵਾਲੀ ਸਪੈਸ਼ਲ ਥਾਲੀ ਅੱਜ।
ਹੈਲੋ।
ਹੂੰ।
ਲੱਗਦਾ ਕਿ ਪਨੀਰ ਦਿੰਦੇ ਆ। ਤੂੰ ਬਣਾ ਦੇ ਮੰਮਾ।
ਹੂੰ।
ਵੀਡੀਓ ਪਾ ਰਿਹਾ ਮੰਮਾ ਆਪ।
ਓਕੇ।
ਹੂੰ।
ਹੂੰ।
ਕਿੰਨੇ ਘੈਂਟ ਬਣੇ?
ਇਹ ਜਾਊਗੀ ਜਸਕਰਨ ਖਾਊਗਾ ਇਹ ਥਾਲੀ।
ਕਿੰਨੇ ਘੈਂਟ ਬਣੇ ਨੇ।
ਜਸਕਰਨ, ਤੈਨੂੰ ਪਾ ਰਹੀਆਂ, ਖਾ ਲੇਗਾ?
ਹੂੰ।
ਤੇ ਆਪਣਾ ਸਹਿਜ ਤੇ ਨਾਲ ਦੀ ਨਾਲ ਛਕ ਗਿਆ, ਉਹ ਤਾਂ ਚਲੇ ਗਿਆ।
ਅਖੀਰ ਦੁੱਧ।
ਇਹ ਹੈਗਾ ਫੋਮੀਆਂ, ਫੋਮੀਆਂ ਕਹਿੰਦੇ ਨੇ ਇਹਨਾਂ ਨੂੰ।
ਮੰਮਾ ਮੰਮਾ ਵੀਡੀਓ ਪਾ ਦੀ, ਠੀਕ ਹੈ?
ਤੈਨੂੰ ਯਾਦ ਆ? ਤੈਂ ਤਾਂ ਹੁਣ ਦੇਖਿਆ ਹੋਣੀ ਇਹਨਾਂ ਨੂੰ, ਛੋਟੇ ਹੁੰਦੇ ਨੂੰ ਪਤਾ ਤੈਨੂੰ। ਤੇ ਦੋ ਰੱਖਾਂ ਇੱਕ?
ਦੋ ਰੱਖ ਦੇ ਵੀਡੀਓ।
ਲਓ ਜੀ, ਇਹ ਹੈਗੀ ਹੈ ਜੀ ਆਪਣੀ ਸਪੈਸ਼ਲ ਥਾਲੀ। ਤੇ ਆਜੋ ਜੀ, ਤੁਸੀਂ ਵੀ ਖਾ ਲਓ, ਟੇਸਟ ਕਰ ਲਓ ਕਿਹੋ ਜਿਹਾ ਬਣਿਆ। ਤੇ ਬੱਚਿਆਂ ਨੇ ਤਾਂ ਕਰ ਲਿਆ, ਉਹਨਾਂ ਨੂੰ ਤਾਂ ਪਸੰਦ ਆ ਗਿਆ। ਤੇ ਬਾਕੀ ਹਾਲੇ ਆਪਾਂ ਵੀਡੀਓ the and ਨਹੀਂ ਕਰਦੇ, ਆਪਾਂ ਵੀਡੀਓ ਹਾਲੇ ਕੰਟੀਨਿਊ ਇਦਾਂ ਹੀ ਰੱਖਾਂਗੇ। ਬਣੇ ਰਹੋ ਤੁਸੀਂ ਬਲੌਗ ਦੇ ਨਾਲ, ਤੁਹਾਨੂੰ ਦਿਖਾਵਾਂਗੇ ਅੱਗੇ ਜਾ ਕੇ ਅੱਜ ਚੰਦਰਮਾ ਕਦੋਂ ਨਿਕਲਦਾ ਹੈ ਨਾ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਲਓ ਜੀ, ਇੱਥੇ ਜਸਕਰਨ ਹੋਣੀ ਉਡੀਕ ਰਹੇ ਸੀਗੇ ਚੰਦਰਮਾ ਨੂੰ, ਕਹਿੰਦੇ ਚੰਦਰਮਾ ਦੇਖ ਕੇ ਫੇਰ ਪੈਣਾ। ਤੇ ਕੱਦੇ ਬੈਠੇ ਉਡੀਕਦੇ ਨੇ, ਕਾਫੀ ਟਾਈਮ ਲੱਗ ਗਿਆ। ਤੇ 8:15 ਕੁ ਮਿੰਟ ਤੇ ਦਿਖਿਆ ਸਾਨੂੰ ਚੰਦਰਮਾ।
ਉਹ 29 ਦੇ 8:30।
ਉਹ ਤਾਂ ਬੜਾ ਹੋ ਗਿਆ ਸੀ, ਪਹਿਲਾਂ ਛੋਟੀ ਜਿਹੀ ਹੁੰਦੀ ਆ, ਛੋਟੇ ਤੋਂ ਬੜਾ ਹੁੰਦਾ ਜਾਂਦਾ ਹੁੰਦਾ ਪੁੱਤ। ਤੇ ਹੁਣ ਚੰਦਰਮਾ ਤੁਹਾਨੂੰ ਦਿਖਾਵਾਂ ਕਿੱਥੇ ਆ। ਇਹਨੇ ਦੇਖ ਕੇ ਤਾਂ ਪੈਣਾ, ਕਹਿੰਦੇ ਦੇਖ ਕੇ ਪੈਣਾ। ਤੇ ਇਹ ਦਿਖਾਉਂਦੀ ਮੈਂ ਤੁਹਾਨੂੰ ਚੰਦਰ ਆਪਣੇ ਇੱਧਰਲੀ ਸਾਈਡ ਨਿਕਲਦਾ ਹੁੰਦਾ, ਦੇਖੋ ਐਡਾ ਕੁ। ਅੱਜ ਤਾਂ ਵਧੀਆ ਟਾਈਮ ਨਿਕਲਿਆ ਫਿਰ ਵੀ। 8:15 ਕੁ ਮਿੰਟ ਤੇ ਦਿਖ ਗਿਆ ਸੀ ਸਾਨੂੰ, ਹੁਣ ਇੰਨਾ ਕੁ ਹੋ ਗਿਆ। ਤੇ ਦੇਖੀ ਹੌਲੀ ਹੌਲੀ ਨੇ
ਇੰਨੀ ਕੋਸ਼ਿਸ਼ ਕਰੀ ਦੇਖਣ ਦੀ, ਪਰ ਦੇਖਿਆ ਨਹੀਂ ਹੈ।
ਹੈ ਕੀ ਚੀਜ਼?
ਕੋਸ਼ਿਸ਼, ਟਾਂਟੀਆਂ ਦਿਖਾ ਦੇ।
ਇਹਨੂੰ ਸ਼ੌਂਕ ਸੀਗਾ, ਕਹਿੰਦਾ ਮੈਂ ਚੰਦਰਮਾ ਦੇਖਣਾ ਹੀ ਦੇਖਣਾ ਅੱਜ। ਮੈਂ ਕਿਹਾ ਚੱਲ ਦੇਖ ਲੈ।
ਟਾਂਡੀਆਂ ਦਿਖਾ ਦੇ ਲੱਗੀ ਹੋਈਆਂ।
ਹੂੰ ਹੂੰ ਤੇ ਆਂਡੀਆਂ ਲਾਈਆਂ ਨੇ ਅੱਜ ਹੋਰ। ਹਨੇਰਾ ਹੋ ਚੁੱਕਿਆ, ਦੂਰ ਤੱਕ ਲਾਤੀ ਉਧਰ।
ਇੱਧਰ ਥੱਲੇ ਕਰਕੇ ਦਿਖਾ ਦੇ।
ਇੱਧਰ ਆਪਣੇ ਲੱਗੇ ਇਹਨਾਂ ਨੇ।
ਲੈ।